Japji Sahib ਦੀ ਅਠਾਰ੍ਹਵੀਂ ਪੌੜੀ ਅੰਦਰ ਵਿਚਾਰ ਦੇ ਰਹੇ ਹਨ, ਜਿਸ ਦੀ ਪਹਿਲੀ ਹੀ ਪੰਕਤੀ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਅਸੰਖ ਮੂਰਖ ਅੰਧ ਘੋਰ। ਮੂਰਖ ਦਾ ਅਰਥ ਹੁੰਦਾ ਹੈ ਜੋ ਸਿਰਫ ਮੂੰਹ ਰੱਖ ਕੇ ਗੱਲ ਕਰੇ। ਜਿਵੇਂ ਕਈ ਲੋਕ ਬਹੁਤ ਬੋਲਦੇ ਹਨ ਪਰ ਬੋਲਣਾ ਕੀ ਹੈ ਕੁਝ ਪਤਾ ਨਹੀਂ। ਕੁਝ ਲੋਕ ਖਾਂਦੇ ਬਹੁਤ ਹਨ ਪਰ ਕੀ ਖਾਣਾ ਹੈ ਕੁਝ ਪਤਾ ਨਹੀਂ। ਨਾ ਪਤਾ ਹੋਣ ਕਾਰਨ ਬਹੁਤ ਕੁਝ ਗਲਤ ਖਾ ਲਿਆ ਜਾਂਦਾ ਹੈ। ਇੰਜ ਹੀ ਜੋ ਬਿਨਾਂ ਸੋਚੇ ਸਮਝੇ ਬੋਲੇ, ਗੱਲ ਕਰਨ ਲੱਗਿਆ ਸਿਰਫ ਮੂੰਹ ਅੱਗੇ ਰੱਖੇ, ਉਸ ਨੂੰ ਮੂਰਖ ਆਖਿਆ ਗਿਆ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿੱਥੇ ਇਸ ਕੁਦਰਤ ਅੰਦਰ ਬਹੁਤ ਸਾਰੇ ਚੰਗੇ ਲੋਕ ਹਨ, ਉੱਥੇ ਹੀ ਬਹੁਤ ਸਾਰੇ ਮੂਰਖ ਵੀ ਹਨ। ਕਿੰਨੇ ਮੂਰਖ? ਅੰਧ ਘੋਰ, ਭਾਵ ਬਹੁਤ ਹੀ ਜ਼ਿਆਦਾ ਮੂਰਖ, ਬਹੁਤ ਹੀ ਵੱਧ ਅਗਿਆਨਤਾ ਦੇ ਹਨੇਰੇ ਵਿੱਚ ਸਫ਼ਰ ਕਰ ਰਹੇ ਜੀਵ ਹਨ। ਉਹਨਾਂ ਦੇ ਜੀਵਨ ਵਿੱਚ ਸਿਰਫ ਹਨੇਰਾ ਹੈ, ਅਗਿਆਨਤਾ ਦਾ ਕੁੱਪ ਹਨੇਰਾ ਹੈ, ਰੋਸ਼ਨੀ ਦੀ ਕੋਈ ਕਿਰਨ ਉਹਨਾਂ ਦੇ ਜੀਵਨ ਵਿੱਚ ਨਜ਼ਰ ਨਹੀਂ ਆਉਂਦੀ। ਤਾਂ ਗੁਰੂ ਸਾਹਿਬ ਇਸ ਪੰਕਤੀ ਰਾਹੀਂ ਫਰਮਾਉਂਦੇ ਹਨ ਕਿ ਅਕਾਲ ਪੁਰਖ ਦੀ ਕੁਦਰਤ ਅੰਦਰ ਜਿੱਥੇ ਬਹੁਤ ਸਾਰੇ ਸੋਹਣੇ ਸੋਹਣੇ ਫੁੱਲ ਖਿੜੇ ਹਨ, ਉੱਥੇ ਹੀ ਇਹਨਾਂ ਨਾਲ ਕੁਝ ਕੰਡੇ ਵੀ ਹਨ ਅਤੇ ਇਹੀ ਤਾਂ ਕੁਦਰਤ ਦੀ ਖੂਬਸੂਰਤੀ ਹੈ। ਤਾਂ ਇਸ ਪੰਕਤੀ ਅੰਦਰ ਗੁਰੂ ਸਾਹਿਬ ਇਹ ਕਿਰਪਾ ਕਰਦੇ ਹਨ ਕਿ ਇਸ ਜਗਤ ਅੰਦਰ ਜਿੱਥੇ ਭਗਤ ਹਨ, ਉੱਥੇ ਮੂਰਖ ਵੀ ਹਨ। ਮਹਾਮੂਰਖ ਅੰਧਘੋਰ ਅੰਦਰ ਭਟਕ ਰਹੇ ਜੀਵ ਹਨ, ਅਗਿਆਨਤਾ ਦੇ ਹਨੇਰੇ ਅੰਦਰ ਭਟਕ ਰਹੇ ਜੀਵ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੰਖ ਚੋਰ ਹਰਾਮ ਖੋਰ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਕੁਦਰਤ ਅੰਦਰ ਅਸੰਖ ਚੋਰ ਵੀ ਹਨ ਜੋ ਹਰਾਮਖੋਰ ਹਨ, ਭਾਵ ਜੋ ਕਿਸੇ ਹੋਰ ਦੇ ਧਨ ਪਦਾਰਥ ਆਦਿ ਨੂੰ ਲੁੱਟ ਕੇ ਵਰਤਦੇ ਹਨ। ਐਸੇ ਜੀਵ ਜੋ ਆਪ ਕਮਾ ਕੇ ਨਾ ਖਾਵਣ, ਜੋ ਹਲਾਲ ਦੀ ਕਮਾਈ ਨਾ ਖਾਵਣ, ਬਲਕਿ ਕਿਸੇ ਹੋਰ ਦੇ ਮਾਲ ਧਨ ਨੂੰ ਧੋਖੇ ਨਾਲ, ਬੇਈਮਾਨੀ ਨਾਲ ਜਾਂ ਚੋਰੀ ਨਾਲ ਲੁੱਟ ਕੇ ਖਾਂਦਾ ਹੈ, ਉਸ ਨੂੰ ਹਰਾਮਖੋਰ ਕਿਹਾ ਜਾਂਦਾ ਹੈ। ਗੁਰੂ ਪਿਆਰੇ, ਚੋਰ ਵੀ ਕਈ ਤਰ੍ਹਾਂ ਦੇ ਹੁੰਦੇ ਹਨ। ਜਿਵੇਂ ਕੁਝ ਲੋਕ ਧਨ ਦੀ ਚੋਰੀ ਕਰਦੇ ਹਨ, ਕਈ ਸਾਹਿਤ ਚੋਰੀ ਕਰਦੇ ਹਨ, ਅੱਜ ਕੱਲ੍ਹ ਕਈ ਆਨਲਾਈਨ ਚੋਰੀ ਵੀ ਕਰਦੇ ਹਨ। ਕੋਈ ਮਨੋਂ ਚੋਰ ਹੈ, ਕੋਈ ਤਨੋਂ ਚੋਰ ਹੈ, ਤਾਂ ਚੋਰ ਵੀ ਇਸ ਕੁਦਰਤ ਅੰਦਰ ਅਸੰਖ ਹੀ ਹਨ। ਗੁਰੂ ਪਾਤਸ਼ਾਹ ਇਸ ਪੰਕਤੀ ਰਾਹੀਂ ਫਰਮਾਉਂਦੇ ਹਨ ਕਿ ਇਸ ਕੁਦਰਤ ਅੰਦਰ ਅਸੰਖ ਭਾਵ ਅਨੇਕਾਂ ਹੀ, ਅਣਗਿਣਤ ਹੀ ਚੋਰ ਹਨ ਜੋ ਹਰਾਮ ਭਾਵ ਹੋਰਾਂ ਦਾ ਧਨ ਮਾਲ ਚੋਰੀ ਕਰਕੇ ਖਾਂਦੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੰਖ ਅਮਰ ਕਰ ਜਾਹ ਜੋਰ। ਅਮਰ ਦਾ ਇੱਥੇ ਭਾਵ ਹੈ ਹੁਕਮ, ਪਰ ਹੁਕਮ ਤਾਂ ਗੁਰੂ ਪਿਆਰੋ ਬੜਾ ਹੀ ਪਿਆਰਾ ਸ਼ਬਦ ਹੈ, ਰੱਬ ਦਾ ਹੁਕਮ, ਗੁਰੂ ਦਾ ਹੁਕਮ। ਪਰ ਜੋ ਹੁਕਮ ਕੋਈ ਮਨੁੱਖ ਜ਼ਬਰਦਸਤੀ ਮਨਵਾਵੇ, ਜ਼ੁਲਮ ਕਰਕੇ ਮਨਵਾਵੇ, ਉਹ ਹੁਕਮ ਹੁਕਮ ਨਹੀਂ ਹੁੰਦਾ, ਉਹ ਜ਼ੁਲਮ ਹੈ, ਉਹ ਜ਼ਬਰ ਹੈ, ਉਹ ਡਰਾਵਾ ਹੈ। ਅਤੇ ਅਸੀਂ ਸਭ ਜਾਣਦੇ ਹਾਂ ਕਿ ਜ਼ਬਰਦਸਤੀ ਲੋਕਾਂ ਨੂੰ ਹੁਕਮ ਮਨਵਾਉਣ ਵਾਲੇ ਪਹਿਲਾਂ ਵੀ ਹੋਏ ਹਨ ਅਤੇ ਅੱਜ ਵੀ ਬਹੁਤ ਸਾਰੇ ਹਨ ਜੋ ਮਨ ਮਰਜ਼ੀ ਦੇ ਹੁਕਮ ਲੋਕਾਂ ਤੇ ਥੋਪ ਕੇ ਲੋਕਾਂ ਦੇ ਜੀਵਨ ਨੂੰ ਹੋਰ ਮੁਸ਼ਕਲ ਬਣਾ ਰਹੇ ਹਨ ਅਤੇ ਆਪਣੀਆਂ ਜੇਬਾਂ ਨੂੰ ਗਰਮ ਰੱਖਦੇ ਹਨ। ਇਹਨਾਂ ਲੋਕਾਂ ਨੂੰ ਲੋਕ ਅਤਿਆਚਾਰੀ ਵੀ ਕਹਿੰਦੇ ਹਨ, ਜਬਰੀ ਵੀ ਕਹਿੰਦੇ ਹਨ। ਅਤੇ ਗੁਰੂ ਪਾਤਸ਼ਾਹ ਨਾਲ ਹੀ ਫਰਮਾਉਂਦੇ ਹਨ ਕਿ ਐ ਮਨਾ, ਕਿੰਨਾ ਵੀ ਤੂੰ ਹੁਕਮ ਚਲਾ ਲੈ, ਪਰ ਤੂੰ ਇੱਥੇ ਸਦਾ ਲਈ ਬੈਠੇ ਤਾਂ ਨਹੀਂ ਰਹਿਣਾ। ਇੱਕ ਦਿਨ ਤੂੰ ਵੀ ਰੱਬ ਦੇ ਹੁਕਮ ਅਨੁਸਾਰ ਇੱਥੋਂ ਟੁਰ ਜਾਣਾ ਹੈ। ਤੇਰਾ ਹੁਕਮ ਇੱਥੇ ਹੀ ਮਿੱਟੀ 'ਚ ਦਫਨ ਹੋ ਜਾਣਾ ਹੈ। ਤੇਰੇ ਹੱਥ ਉੱਠ ਕੇ ਵੀ ਉਦੋਂ ਉੱਠ ਨਾ ਪਾਣਗੇ। ਜਿਸ ਜੀਭ ਨਾਲ ਤੂੰ ਜ਼ੋਰ ਜ਼ੋਰ ਨਾਲ ਬੋਲਦਾ ਸੀ, ਉਹ ਸਦਾ ਲਈ ਬੰਦ ਹੋ ਜਾਏਗੀ। ਐ ਮਨਾ, ਫਿਰ ਕਿਸ ਗੱਲ ਦਾ ਹੰਕਾਰ? ਐ ਮਨਾ, ਹੋਰਾਂ ਨਾਲ ਬਦਸਲੂਕੀ, ਜ਼ਬਰਦਸਤੀ, ਉਹਨਾਂ ਨੂੰ ਡਰਾਣਾ ਧਮਕਾਣਾ, ਐ ਮਨਾ ਤੂੰ ਬੰਦ ਕਰ ਦੇ। ਜ਼ਬਰ ਕਰਨਾ ਬੰਦ ਕਰ ਦੇ, ਪਿਆਰ ਕਰਨਾ ਸਿੱਖ। ਇਸ ਜਗਤ ਅੰਦਰ ਹਰੇਕ ਨੂੰ ਉਨਾ ਹੀ ਜਿਉਣ ਦਾ ਹੱਕ ਹੈ ਜਿੰਨਾ ਤੇਰਾ ਹੈ। ਇਸ ਲਈ ਜ਼ਬਰ ਨਾਲ ਨਹੀਂ ਬਲਕਿ ਸਬਰ ਨਾਲ, ਪਿਆਰ ਨਾਲ, ਦਇਆ ਨਾਲ ਇਸ ਜਗਤ ਅੰਦਰ ਰਹਿ। ਤਾਂ ਗੁਰੂ ਸਾਹਿਬ ਇਸ ਪੰਕਤੀ ਰਾਹੀਂ ਸਮਝਾ ਰਹੇ ਹਨ ਕਿ ਇਸ ਕੁਦਰਤ ਅੰਦਰ ਅਸੰਖ ਹੀ ਜੀਵ ਐਸੇ ਹਨ ਜੋ ਦੂਜਿਆਂ ਉੱਤੇ ਹੁਕਮ ਤੇ ਵਧੀਕੀਆਂ ਕਰ ਕਰਕੇ ਅੰਤ ਨੂੰ ਇਸ ਸੰਸਾਰ ਤੋਂ ਚਲੇ ਜਾਂਦੇ ਹਨ। ਅਤੇ ਸਿਰਫ ਹੁਕਮ ਚਲਾਉਣ ਵਾਲੇ ਹੀ ਨਹੀਂ, ਕੁਝ ਹੋਰ ਲੋਕ ਵੀ ਹਨ ਜਿਨ੍ਹਾਂ ਬਾਰੇ ਗੁਰੂ ਸਾਹਿਬ ਅਗਲੀ ਪੰਕਤੀ ਅੰਦਰ ਫਰਮਾਉਂਦੇ ਹਨ ਕਿ ਅਸੰਖ ਗਲਵਢ ਹੱਤਿਆ ਕਮਾਹਿ। ਭਾਵ ਅਸੰਖਾਂ ਹੀ ਐਸੇ ਹਨ ਜੋ ਲੋਕਾਂ ਦੇ ਗਲ ਵੱਢ ਰਹੇ ਹਨ, ਲੋਕਾਂ ਦਾ ਗਲ ਵੱਢ ਕੇ, ਜੀਵਾਂ ਦਾ ਗਲ ਵੱਢ ਕੇ, ਉਹਨਾਂ ਦੀ ਹੱਤਿਆ ਕਰਕੇ ਬੇਕਸੂਰਾਂ ਦੇ ਲਹੂ ਨਾਲ ਆਪਣੇ ਹੱਥ ਰੰਗ ਰਹੇ ਹਨ, ਪਾਪ ਕਮਾ ਰਹੇ ਹਨ। ਗੁਰੂ ਪਿਆਰੋ, ਗੁਰਬਾਣੀ ਵਿੱਚ ਬਹੁਤ ਵਾਰ ਆਇਆ ਹੈ ਕਿ ਜੀਵ ਤੇ ਦਇਆ ਕਰਨੀ ਹੈ, ਜੀਵ ਨੂੰ ਮਾਰਨਾ ਨਹੀਂ ਹੈ। ਸਾਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਜੋ ਗਲੇ ਵੱਢਦਾ ਹੈ, ਜੋ ਹੱਤਿਆ ਕਰਦਾ ਹੈ, ਉਹਦਾ ਦਿਲ ਕਿਹੋ ਜਿਹਾ ਹੋਵੇਗਾ। ਅਤੇ ਇਹ ਵੀ ਵਿਚਾਰ ਨਾਲ ਹੀ ਕਰਨੀ ਹੈ ਕਿ ਇੱਕ ਹਥਿਆਰ ਧਰਮੀ ਦੇ ਹੱਥ ਵਿੱਚ ਵੀ ਹੈ ਜੋ ਲੋਕਾਂ ਦੀ ਰੱਖਿਆ ਕਰਦਾ ਹੈ। ਉਹ ਧਰਮੀ ਭਾਵੇਂ ਡਾਕਟਰ ਹੈ ਜਾਂ ਫੌਜੀ ਹੈ ਜਾਂ ਕੋਈ ਸੰਤ ਸਿਪਾਹੀ, ਉਹ ਜਦ ਵੀ ਵਾਰ ਕਰਨਗੇ, ਜਦ ਵੀ ਹਥਿਆਰ ਚੱਕਣਗੇ ਤਾਂ ਰੋਗ ਠੀਕ ਕਰਨ ਲਈ ਹੀ ਚੱਕਣਗੇ। ਅਤੇ ਦੂਜੇ ਪਾਸੇ ਅਧਰਮੀ ਹੈ, ਉਸ ਦੇ ਹੱਥ ਵਿੱਚ ਵੀ ਹਥਿਆਰ ਹੈ, ਪਰ ਉਹ ਜਦ ਵੀ ਵਾਰ ਕਰਨਗੇ ਬੇਕਸੂਰਾਂ ਨੂੰ ਮਾਰਨ ਲਈ ਕਰਨਗੇ। ਜਿਸ ਅੰਦਰ ਚੰਗੇ ਵੀ ਤੇ ਮਾੜੇ ਵੀ ਸਾਰੇ ਹੀ ਪੀਸੇ ਜਾਣਗੇ। ਜਿਵੇਂ ਬਾਬਰ ਬਾਣੀ ਅੰਦਰ ਵੀ ਗੁਰੂ ਸਾਹਿਬ ਨੇ ਬੜਾ ਸੋਹਣਾ ਫਰਮਾਇਆ ਹੈ ਕਿ ਜਦ ਬਾਬਰ ਨੇ ਹਮਲਾ ਕੀਤਾ ਤਾਂ ਉਸ ਵਿੱਚ ਸਿਰਫ ਹਿੰਦੂ ਹੀ ਨਹੀਂ ਬਲਕਿ ਮੁਸਲਮ ਵੀ ਬਰਬਾਦ ਹੋਏ, ਉਹਨਾਂ ਦੇ ਪਤੀ ਵੀ ਮਰੇ, ਉਹਨਾਂ ਦੇ ਘਰ ਵੀ ਉਜੜੇ, ਉਹਨਾਂ ਦੇ ਮੰਦਰ ਮਸਜਿਦ ਵੀ ਢਾਏ ਗਏ। ਤਾਂ ਗੁਰੂ ਪਿਆਰਿਓ, ਜ਼ੁਲਮ ਕਰਨ ਵਾਲੇ ਦੇ ਮਨ ਅੰਦਰ ਕੋਈ ਦਇਆ ਨਹੀਂ ਹੁੰਦੀ, ਕੋਈ ਪਿਆਰ ਨਹੀਂ ਹੁੰਦਾ, ਸਿਰਫ ਅਧਰਮ ਹੁੰਦਾ ਹੈ, ਕੂੜ ਹੁੰਦਾ ਹੈ, ਵਿਕਾਰ ਹੁੰਦਾ ਹੈ। ਇਸ ਲਈ ਉਹ ਲੋਕਾਂ ਦੇ ਗਲੇ ਨੂੰ ਵੱਢਦਾ ਹੈ। ਗੁਰੂ ਸਾਹਿਬ ਇਸ ਪੰਕਤੀ ਰਾਹੀਂ ਫਰਮਾਉਂਦੇ ਹਨ ਕਿ ਇਸ ਕੁਦਰਤ ਅੰਦਰ ਜਿੱਥੇ ਦਇਆ ਤੇ ਪਿਆਰ ਨਾਲ ਭਰੇ ਹੋਏ ਲੋਕ ਹਨ, ਉੱਥੇ ਇਸ ਦੇ ਉਲਟ ਬਹੁਤ ਸਾਰੇ ਮਨੁੱਖ ਐਸੇ ਵੀ ਹਨ ਜੋ ਨਫ਼ਰਤ ਨਾਲ ਭਰੇ ਹਨ, ਜੋ ਜੀਆਂ ਦਾ ਗਲ ਵੱਢ ਕੇ ਹੱਤਿਆ ਵਰਗੇ ਪਾਪ ਕਮਾ ਰਹੇ ਹਨ। ਇੱਥੇ ਹੀ ਬਸ ਨਹੀਂ, ਗੁਰੂ ਸਾਹਿਬ ਇਸ ਤੋਂ ਅੱਗੇ ਵੀ ਫਰਮਾਉਂਦੇ ਹਨ ਕਿ ਅਸੰਖ ਪਾਪੀ ਪਾਪ ਕਰ ਜਾਹਿ। ਅਤੇ ਅਨੇਕਾਂ ਹੀ ਪਾਪੀ ਮਨੁੱਖ ਵੀ ਇਸ ਕੁਦਰਤ ਅੰਦਰ ਹਨ ਜੋ ਪਾਪ ਕਮਾ ਕਮਾ ਕੇ ਤੁਰਦੇ ਚਲੇ ਜਾ ਰਹੇ ਹਨ। ਗੁਰੂ ਪਿਆਰਿਓ, ਪਾਪ ਕੀ ਹੁੰਦਾ ਹੈ? ਪਾਪ ਉਸ ਕਰਮ ਨੂੰ ਕਹਿੰਦੇ ਹਨ ਜੋ ਧਰਮ ਦੇ ਉਲਟ ਜਾ ਕੇ ਕੀਤਾ ਜਾਏ। ਜਿਵੇਂ ਡਾਕਟਰ ਦਾ ਕੰਮ ਹੈ ਜਾਨ ਬਚਾਉਣਾ, ਜੇ ਉਹ ਜਾਨ ਲੈਣ ਨੂੰ ਤੁਰ ਪਏ ਜਾਂ ਲਾਲਚੀ ਹੋ ਜਾਏ ਤਾਂ ਉਹ ਕਰਮ ਪਾਪ ਹੈ। ਜਿਵੇਂ ਕਿ ਵਕੀਲ ਹੈ, ਜੇ ਉਹ ਇਨਸਾਫ ਨਾ ਦਵਾਵੇ ਤਾਂ ਉਹ ਪਾਪ ਹੈ। ਜੇ ਕੋਈ ਬੱਚਾ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦੇ ਤਾਂ ਇਹ ਪਾਪ ਹੈ। ਜੇ ਕੋਈ ਆਪਣੇ ਜੀਵਨ ਸਾਥੀ ਨੂੰ ਧੋਖਾ ਦੇਵੇ ਤਾਂ ਇਹ ਪਾਪ ਹੈ। ਇੰਜ ਹੀ ਉਹ ਕਾਰਜ ਜੋ ਧਰਮ ਦੇ ਉਲਟ, ਜੋ ਸੱਚ ਦੇ ਉਲਟ ਜਾ ਕੇ ਕੀਤਾ ਜਾਏ, ਉਹ ਪਾਪ ਹੈ। ਅਤੇ ਇਹੋ ਜਿਹੇ ਪਾਪੀਆਂ ਨਾਲ ਸਮਾਜ ਭਰਿਆ ਹੀ ਪਿਆ ਹੈ। ਭਾਵੇਂ ਅੱਜ ਦੀ ਗੱਲ ਕੀਤੀ ਜਾਏ ਜਾਂ ਬੀਤੇ ਸਮੇਂ ਦੀ, ਹਰ ਵੇਲੇ ਇਹੋ ਜਿਹੇ ਪਾਪੀ ਹੋਏ ਹਨ ਜੋ ਹਰ ਰੋਜ਼ ਪਾਪ ਕਮਾਉਂਦੇ ਹਨ ਅਤੇ ਫਿਰ ਇਹਨਾਂ ਪਾਪਾਂ ਕਾਰਨ ਦੁਖੀ ਵੀ ਹੁੰਦੇ ਹਨ। ਕਾਸ਼ ਅਸੀਂ ਗੁਰੂ ਸਾਹਿਬ ਦੀ ਬਾਣੀ ਰਾਹੀਂ ਸਮਝ ਸਕੀਏ ਕਿ ਪਾਪ ਕਮਾਇਆ ਨਹੀਂ ਬਲਕਿ ਧਰਮ ਕਮਾਇਆ ਮਨ ਟਿਕਦਾ ਹੈ। ਧਰਮ ਕਮਾਇਆ ਭਾਵ ਸੱਚ ਕਮਾਇਆ ਹੀ ਅਸੀਂ ਆਪਣਾ ਤੇ ਸਮਾਜ ਦਾ ਭਲਾ ਕਰ ਸਕਦੇ ਹਾਂ। ਪਰ ਹਰ ਕੋਈ ਇਸ ਗੱਲ ਨੂੰ ਆਪਣੇ ਪੱਲੇ ਨਾਲ ਨਹੀਂ ਬੰਨ੍ਹਦਾ। ਇਸੇ ਕਾਰਨ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿੱਥੇ ਇਸ ਕੁਦਰਤ ਅੰਦਰ ਸੱਚ ਕਮਾਉਣ ਵਾਲੇ ਹਨ, ਉੱਥੇ ਹੀ ਇੱਥੇ ਪਾਪ ਕਮਾਉਣ ਵਾਲੇ ਵੀ ਅਸੰਖ ਹੀ ਹਨ ਜੋ ਪਾਪ ਕਮਾ ਕਮਾ ਕੇ ਤੁਰਦੇ ਚਲੇ ਜਾ ਰਹੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੰਖ ਕੂੜਿਆਰ ਕੂੜੇ ਫਿਰਾਹ। ਕੂੜ ਤੋਂ ਭਾਵ ਹੈ ਝੂਠ। ਭਾਵ ਅਨੇਕਾਂ ਹੀ ਐਸੇ ਜੀਵ ਹਨ ਜੋ ਝੂਠ ਬੋਲਣ ਵਾਲੇ ਹਨ। ਅਸੰਖ ਹੀ ਐਸੇ ਹਨ ਜੋ ਕੂੜ ਕਮਾ ਰਹੇ ਹਨ। ਕੂੜ ਅੰਦਰ ਹੀ ਰੁੱਝੇ ਪਏ ਹਨ, ਜਿਵੇਂ ਕੋਈ ਕਾਂ ਗੰਦ ਵਿੱਚ ਰੁੱਝਾ ਹੋਇਆ ਹੈ, ਜਿਵੇਂ ਕਿ ਸੂਰ ਗੰਦ ਅੰਦਰ ਰੁੱਝਾ ਹੋਇਆ ਹੈ, ਇੰਜ ਹੀ ਜੀਵ ਰੁੱਝੇ ਹੋਏ ਹਨ। ਪਰ ਗੁਰੂ ਪਿਆਰੇ, ਜਾਨਵਰ ਤਾਂ ਗੰਦ ਸਾਫ਼ ਕਰਕੇ ਸਮਾਜ ਅੰਦਰੋਂ ਗੰਦਗੀ ਦੀ ਸਫਾਈ ਕਰ ਰਹੇ ਹਨ, ਪਰ ਜੋ ਕੂੜ ਕਮਾਉਂਦੇ ਹਨ, ਜੋ ਮਨ ਝੂਠ ਬੋਲਦਾ ਹੈ, ਉਹ ਝੂਠ ਨਾਲ ਹੀ ਜਿਉਂਦਾ ਹੈ। ਉਹ ਸਮਾਜ ਅੰਦਰ ਕੂੜ ਫੈਲਾਉਂਦਾ ਜਾ ਰਿਹਾ ਹੈ, ਉਹ ਜਗਤ ਅੰਦਰ ਗੰਦਗੀ ਦੇ ਢੇਰ ਲਾਉਂਦਾ ਚਲਾ ਜਾ ਰਿਹਾ ਹੈ। ਇਸ ਲਈ ਗੁਰੂ ਸਾਹਿਬ ਵਾਰ-ਵਾਰ ਗੁਰਬਾਣੀ ਅੰਦਰ ਫਰਮਾਉਂਦੇ ਹਨ ਕਿ ਐ ਭਾਈ, ਸਦਾ ਸੱਚ ਤੇ ਧਰਮ ਬੋਲੀਏ, ਕਦੇ ਵੀ ਝੂਠ ਨਾ ਬੋਲੀਏ, ਕਿਉਂਕਿ ਜੇ ਇੱਕ ਝੂਠ ਬੋਲਿਆ ਜਾਏ ਤਾਂ ਉਹ ਇੱਕ ਐਸੇ ਬੀਜ ਦੀ ਤਰ੍ਹਾਂ ਹੈ ਜੋ ਦਿਨੋਂ ਦਿਨ ਵੱਧਦਾ ਹੀ ਜਾਏਗਾ। ਇੱਕ ਝੂਠ ਪਿੱਛੇ ਹਜ਼ਾਰਾਂ ਹੋਰ ਝੂਠ ਬੋਲਣੇ ਪੈਣਗੇ ਅਤੇ ਇਸ ਦੇ ਫਲ ਵੀ ਸਾਨੂੰ ਆਪ ਹੀ ਖਾਣੇ ਪੈਣਗੇ। ਇਸ ਲਈ ਮਜ਼ੇ ਲਈ ਝੂਠ ਨਾ ਬੋਲੋ, ਕੰਮ ਕਢਾਉਣ ਲਈ ਝੂਠ ਨਾ ਬੋਲੋ, ਕੁਝ ਲੁਕਾਉਣ ਲਈ ਜਾਂ ਬੱਚਿਆਂ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਝੂਠ ਨਾ ਬੋਲੋ। ਇਹ ਝੂਠ ਵਾਲੀ ਵਾਦੀ ਬੜੀ ਹੀ ਮਾੜੀ ਹੈ। ਗੁਰੂ ਸਾਹਿਬ ਇਸ ਪੰਕਤੀ ਅੰਦਰ ਫਰਮਾਉਂਦੇ ਹਨ ਕਿ ਅਸੰਖਾਂ ਹੀ ਜੀਵ ਐਸੇ ਹਨ ਜੋ ਕੂੜ ਨਾਲ, ਝੂਠ ਨਾਲ ਭਰੇ ਪਏ ਹਨ ਅਤੇ ਉਹ ਇਸ ਕੂੜ ਅੰਦਰ ਹੀ ਰੁੱਝੇ ਰਹਿੰਦੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੰਖ ਮਲੇਸ਼ ਮਲ ਭਖ ਖਾਹਿ। ਮਲੇਸ਼ ਦਾ ਭਾਵ ਹੈ ਮਲੀਨ ਮਤ ਵਾਲਾ, ਖੋਟੀ ਬੁੱਧੀ ਵਾਲਾ। ਭਾਵ ਅਸੰਖ ਹੀ ਐਸੇ ਹਨ ਜਿਨ੍ਹਾਂ ਦਾ ਖਾਣਾ ਗੰਦਮੰਦ ਹੈ, ਉਹ ਇਸ ਨੂੰ ਹੀ ਖਾਈ ਜਾ ਰਹੇ ਹਨ। ਗੁਰੂ ਪਿਆਰਿਓ, ਅਸੀਂ ਮਲੇਸ਼ ਨਹੀਂ ਬਣਨਾ, ਭਾਵ ਐਸੀ ਮੱਤ ਵਾਲੇ ਨਹੀਂ ਬਣਨਾ ਜਿਸ ਨੂੰ ਇਹ ਨਾ ਪਤਾ ਹੋਏ ਕਿ ਮੈਂ ਖਾਣਾ ਕੀ ਹੈ। ਏਦਾਂ ਨਹੀਂ ਕਿ ਜੋ ਮਿਲਿਆ ਬਸ ਖਾ ਲਿਆ, ਨਹੀਂ, ਜਿਸ ਖਾਣ ਨਾਲ ਸਰੀਰ ਤੰਗ ਹੋਵੇ ਉਹ ਭੋਜਨ ਬਿਲਕੁਲ ਨਹੀਂ ਖਾਣਾ ਚਾਹੀਦਾ। ਇਸੇ ਤਰ੍ਹਾਂ ਜਿਨ੍ਹਾਂ ਵਿਚਾਰਾਂ ਨਾਲ ਦਿਮਾਗ ਮਾੜੇ ਫੁਰਨੇ ਲੈਣ ਲੱਗ ਪਏ, ਉਹ ਵਿਚਾਰ ਵੀ ਨਾ ਖਾਵੋ। ਮਾੜੇ ਖਾਣੇ ਦੇ ਨਾਲ ਅਤੇ ਮਾੜੇ ਵਿਚਾਰਾਂ ਦੇ ਨਾਲ ਮੱਤ ਮਾੜੀ ਹੋ ਜਾਂਦੀ ਹੈ ਅਤੇ ਜਦ ਮੱਤ ਮਾੜੀ ਹੋ ਜਾਏ ਫਿਰ ਅਸੀਂ ਅੰਦਰੋਂ ਅੰਦਰੀ ਆਪਣੇ ਆਪ ਮਾੜੇ ਹੋ ਜਾਂਦੇ ਹਨ। ਫਿਰ ਸਾਡੇ ਅੰਦਰੋਂ ਚੰਗੇ ਵਿਚਾਰ ਨਹੀਂ ਨਿਕਲਦੇ, ਮਾੜੇ ਵਿਚਾਰ ਹੀ ਨਿਕਲਦੇ ਹਨ। ਇਸ ਲਈ ਚੰਗਾ ਖਾਈਏ, ਚੰਗਾ ਸੁਣੀਏ, ਚੰਗਾ ਪੜ੍ਹੀਏ ਤਾਂ ਜੋ ਚੰਗੇ ਵਿਚਾਰ ਮਨ ਅੰਦਰ, ਬੁੱਧ ਅੰਦਰ ਪੈਦਾ ਹੋਵਣ। ਤਾਂ ਗੁਰੂ ਸਾਹਿਬ ਇਸ ਪੰਕਤੀ ਰਾਹੀਂ ਫਰਮਾਉਂਦੇ ਹਨ ਕਿ ਜਿੱਥੇ ਇਸ ਕੁਦਰਤ ਅੰਦਰ ਅਸੰਖ ਹੀ ਸਾਫ਼ ਭੋਜਨ ਤੇ ਵਿਚਾਰ ਖਾਣ ਵਾਲੇ ਜੀਵ ਹਨ, ਉੱਥੇ ਹੀ ਅਸੰਖ ਮਲੇਸ਼ ਵੀ ਹਨ ਜੋ ਗੰਦਮੰਦ ਖਾਈ ਜਾ ਰਹੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੰਖ ਨਿੰਦਕ ਸਿਰ ਕਰਹਿ ਭਾਰ, ਅਤੇ ਅਸੰਖ ਹੀ ਨਿੰਦਕ ਵੀ ਹਨ। ਗੁਰੂ ਪਿਆਰੋ, ਨਿੰਦਕਾਂ ਨਾਲ ਵੀ ਸੰਸਾਰ ਭਰਿਆ ਹੀ ਪਿਆ ਹੈ। ਅੱਜ ਹਰ ਜਗ੍ਹਾ ਨਿੰਦਾ ਚੱਲਦੀ ਹੈ। ਇਹ ਚੱਲਦੀ ਇਸ ਲਈ ਹੈ ਕਿਉਂਕਿ ਇਸ ਅੰਦਰ ਰਸ ਬੜਾ ਹੈ। ਜੋ ਕਰਦਾ ਹੈ ਉਹ ਬਹੁਤ ਮਜ਼ੇ ਨਾਲ ਇਸ ਨੂੰ ਸੁਣਦਾ ਹੈ ਅਤੇ ਇਸੇ ਕਾਰਨ ਨਿੰਦਾ ਕਰਨ ਤੇ ਸੁਣਨ ਵਾਲੇ ਦੇ ਸਿਰ ਤੇ ਬਹੁਤ ਭਾਰੀ ਬੋਝ ਲੱਦਿਆ ਜਾਂਦਾ ਹੈ। ਇਹ ਬੋਝ ਹੈ ਨਿੰਦਾ ਦਾ, ਇਹ ਬੋਝ ਹੈ ਪਰਾਈ ਨਿੰਦਾ ਦਾ। ਇਹ ਸਰੀਰ ਅੰਦਰ ਰੋਗ ਪੈਦਾ ਕਰਦੀ ਹੈ, ਕਿਉਂਕਿ ਜਿੱਥੇ ਗੰਦ ਹੋਵੇ ਉੱਥੇ ਬਿਮਾਰੀਆਂ ਵੀ ਆਪਣੇ ਆਪ ਪੈਦਾ ਹੋ ਜਾਂਦੀਆਂ ਹਨ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਨਿੰਦਾ ਕਰਦੇ ਹਨ ਉਹ ਰੋਜ਼-ਰੋਜ਼ ਨਿੰਦਾ ਦਾ ਭਾਰ ਸਿਰ ਤੇ ਚੱਕੀ ਫਿਰਦੇ ਹਨ ਅਤੇ ਅਸੀਂ ਸਾਰੇ ਜਾਣਦੇ ਹਾਂ ਕਿ ਭਾਰ ਚੁੱਕ ਕੇ ਅਸੀਂ ਬਹੁਤ ਦੂਰ ਤੱਕ ਨਹੀਂ ਚੱਲ ਸਕਦੇ। ਗੁਰੂ ਪਿਆਰੇ, ਜੇ ਸੰਸਾਰ ਸਮੁੰਦਰ ਨੂੰ ਪਾਰ ਕਰਨਾ ਹੈ ਤਾਂ ਸਿਰ ਤੋਂ ਭਾਰ ਲਾਹਣਾ ਹੀ ਪੈਣਾ ਹੈ, ਨਹੀਂ ਤਾਂ ਅਸੀਂ ਇਸ ਸੰਸਾਰ ਸਮੁੰਦਰ ਅੰਦਰ ਹੀ ਡੁੱਬ ਜਾਵਾਂਗੇ। ਸੋ ਨਿੰਦਾ ਦਾ ਤਿਆਗ ਕਰਨਾ ਹੈ, ਸੱਚ ਨਾਲ ਜੁੜਨਾ ਹੈ, ਨਿੰਦਕ ਨਹੀਂ ਬਣਨਾ। ਗੁਰੂ ਸਾਹਿਬ ਇਸ ਪੰਕਤੀ ਰਾਹੀਂ ਸਮਝਾਉਂਦੇ ਹਨ ਕਿ ਜਿੱਥੇ ਇਸ ਕੁਦਰਤ ਅੰਦਰ ਸੱਚ ਨਾਲ ਜੁੜੇ ਹੋਏ ਮਨ ਹਨ, ਉੱਥੇ ਅਸੰਖ ਹੀ ਐਸੇ ਹਨ ਜੋ ਨਿੰਦਕ ਹਨ, ਜੋ ਪਰਾਈ ਨਿੰਦਾ ਦਾ ਭਾਰ ਆਪਣੇ ਸਿਰ ਉੱਤੇ ਚੁੱਕਦੇ ਹਨ, ਉਸ ਦਾ ਦੁੱਖ ਸਹਾਰਦੇ ਹਨ। ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਇਹ ਪੰਕਤੀ ਆਪਣੇ ਆਪ ਵਿੱਚ ਬਹੁਤ ਹੀ ਮਹਾਨ ਪੰਕਤੀ ਹੈ। ਗੁਰੂ ਸਾਹਿਬ ਨੇ ਪਹਿਲਾਂ ਜੋ ਵੀ ਕੁਦਰਤ ਅੰਦਰਲੇ ਜੀਵਨ ਦੀ ਵਿਚਾਰ ਕੀਤੀ ਹੈ, ਜਿਵੇਂ ਇੱਥੇ ਕਿਹੋ ਕਿਹੋ ਜਿਹੇ ਲੋਕ ਹਨ, ਉੱਥੇ ਨਾਲ ਹੀ ਫਰਮਾਇਆ ਕਿ ਇਸ ਵਿਚਾਰ ਨਾਲ ਮੈਂ ਇਹ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਬਹੁਤ ਮਹਾਨ ਹਾਂ ਅਤੇ ਇਹ ਸਭ ਨੀਚ ਹਨ।
ਬੁਰੇ ਹਨ। ਨਹੀਂ, ਇਹ ਤਾਂ ਅਕਾਲ ਪੁਰਖ ਦੀ ਕੁਦਰਤ ਹੈ ਅਤੇ ਮੈਂ ਨਾਨਕ ਤਾਂ ਨੀਚ ਹਾਂ, ਭਾਵ ਮੈਂ ਤਾਂ ਬਹੁਤ ਥੱਲੇ ਦਰਜੇ ਦਾ ਹਾਂ। ਗੁਰੂ ਪਿਆਰੋ, ਇਹ ਵਾਕ ਜੋ ਗੁਰੂ ਸਾਹਿਬ ਨੇ ਦਰਜ ਕੀਤਾ, ਇਸ ਨੂੰ ਕਥਨ ਕਰਨਾ, ਇਸ ਦੀ ਵਿਆਖਿਆ ਕਰਨੀ ਬੜੀ ਔਖੀ ਹੈ, ਕਿਉਂਕਿ ਗੁਰੂ ਸਾਹਿਬ ਨੇ ਆਪਣੇ ਆਪ ਨੂੰ ਨੀਚ ਕਹਿ ਕੇ ਸੰਬੋਧਨ ਕੀਤਾ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ। ਗੁਰੂ ਸਾਹਿਬ ਬਹੁਤ ਹੀ ਦਇਆ, ਪਿਆਰ ਤੇ ਬਹੁਤ ਸਾਰੇ ਗੁਣਾਂ ਨਾਲ ਭਰੇ ਹੋਏ ਹਿਰਦੇ ਦੇ ਮਾਲਕ ਹਨ। ਗੁਰੂ ਸਾਹਿਬ ਤਾਂ ਅਕਾਲ ਪੁਰਖ ਦੀ ਮੂਰਤ ਹਨ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮੈਂ ਨੀਚ ਇਸ ਕੁਦਰਤ ਦੀ ਕੀ ਵਿਚਾਰ ਕਰ ਸਕਦਾ ਹਾਂ। ਇਹ ਜੋ ਵੀ ਵਿਚਾਰ ਪੇਸ਼ ਕੀਤੀ ਹੈ, ਇਹ ਤਾਂ ਕੁਦਰਤ ਦੀ ਬਹੁਤ ਹੀ ਛੋਟੀ ਜਿਹੀ ਵਿਚਾਰ ਹੈ। ਇਸ ਦੇ ਲੇਖ ਤਾਂ ਕਦੇ ਵੀ ਲਿਖੇ ਨਹੀਂ ਜਾ ਸਕਦੇ। ਇਸ ਅੰਦਰ ਕੀ ਕੀ ਹੋਰ ਖਜ਼ਾਨੇ ਹਨ, ਇਹ ਤਾਂ ਮਾਲਕ ਪਰਮਾਤਮਾ ਆਪ ਹੀ ਜਾਣਦਾ ਹੈ। ਮੈਂ ਤਾਂ ਵਾਰ-ਵਾਰ ਵੀ ਉਸ ਮਾਲਕ ਤੋਂ ਵਾਰਨੇ ਚਾਹਾਂ, ਉਹ ਵੀ ਘੱਟ ਹੈ। ਵਾਰ-ਵਾਰ ਵਾਰਨੇ ਚਾਹ ਕੇ ਵੀ ਇੱਕ ਵਾਰ ਵਾਰਿਆ ਨਹੀਂ ਜਾ ਸਕਦਾ। ਐਸਾ ਉਹ ਆਪ ਹੈ ਅਤੇ ਐਸੀ ਉਸ ਦੀ ਕੁਦਰਤ ਹੈ। ਆਖਰੀ ਪੰਕਤੀ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਾਵ ਹੇ ਅਕਾਲ ਪੁਰਖ ਜੀਓ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕੰਮ ਭਲਾ ਹੈ। ਭਾਵ ਤੇਰੀ ਰਜ਼ਾ ਵਿੱਚ ਹੀ ਰਹਿਣਾ ਠੀਕ ਹੈ। ਗੁਰੂ ਪਿਆਰੋ, ਇਹ ਜੋ ਵੀ ਕੁਝ ਕੁਦਰਤ ਅੰਦਰ ਜੀਵ ਹਨ, ਇਹ ਸਭ ਉਸ ਦੀ ਖੇਡ ਹੈ। ਇਹ ਕੁਦਰਤ ਬਹੁਤ ਹੀ ਮਹਾਨ ਤੇ ਬੇਹਿਸਾਬ ਹੈ। ਅਸੀਂ ਤਾਂ ਇਸ ਕੁਦਰਤ ਦੇ ਬਹੁਤ ਹੀ ਛੋਟੇ ਜਿਹੇ ਕਣ ਹਾਂ। ਸੋ ਇਸ ਪੂਰੀ ਕਾਇਨਾਤ ਨੂੰ ਪੂਰੀ ਤਰ੍ਹਾਂ ਨਾਲ ਜਾਣਿਆ ਨਹੀਂ ਜਾ ਸਕਦਾ, ਪਰ ਹਾਂ, ਜਿਸ ਨੇ ਬਣਾਇਆ ਹੈ ਉਸ ਨਾਲ ਇੱਕ ਜ਼ਰੂਰ ਹੋਇਆ ਜਾ ਸਕਦਾ ਹੈ। ਇੱਕ ਹੋ ਕੇ ਕੁਦਰਤ ਦਾ ਆਨੰਦ ਜ਼ਰੂਰ ਮਾਣਿਆ ਜਾ ਸਕਦਾ ਹੈ। ਅਕਾਲ ਪੁਰਖ ਦੀ ਰਜ਼ਾ ਵਿੱਚ ਚੱਲ ਕੇ ਹਰੇਕ ਅੰਦਰ ਚੱਲਦੇ ਉਸ ਦੇ ਹੁਕਮ ਨੂੰ ਪਛਾਣਿਆ ਜ਼ਰੂਰ ਜਾ ਸਕਦਾ ਹੈ, ਉਸ ਦੀ ਜੋਤ ਨੂੰ ਜਾਣਿਆ ਜ਼ਰੂਰ ਜਾ ਸਕਦਾ ਹੈ। ਤਾਂ ਗੁਰੂ ਸਾਹਿਬ ਇਹਨਾਂ ਪੰਕਤੀਆਂ ਰਾਹੀਂ ਫਰਮਾਉਂਦੇ ਹਨ ਕਿ ਜੋ ਉਸ ਨੂੰ ਭਲਾ ਲੱਗਦਾ ਹੈ ਉਹੀ ਗੱਲ ਭਲੀ ਹੈ, ਉਹੀ ਕਾਰ ਭਲੀ ਹੈ। ਅਤੇ ਹੇ ਮੇਰੇ ਮਾਲਕ, ਤੂੰ ਸਦਾ ਸਲਾਮਤ ਹੈ, ਸਦਾ ਰਹਿਣ ਵਾਲਾ ਹੈ। ਗੁਰੂ ਪਿਆਰੋ, ਅਕਾਲ ਪੁਰਖ ਇੱਕ ਖੁੱਲੇ ਦਰਿਆ ਦੀ ਤਰ੍ਹਾਂ ਹੈ ਜਿਸ ਤੋਂ ਲੱਖਾਂ ਦਰਿਆ ਹੋਰ ਵਹਿ ਤੁਰੇ ਅਤੇ ਲਗਾਤਾਰ ਇਹ ਫੈਲਦੇ ਹੀ ਜਾ ਰਹੇ ਹਨ। ਇਹ ਬ੍ਰਹਮੰਡ ਫੈਲਦਾ ਹੀ ਜਾ ਰਿਹਾ ਹੈ, ਇਹ ਕੁਦਰਤ ਵੱਧਦੀ ਹੀ ਚਲੀ ਜਾ ਰਹੀ ਹੈ। ਇਸ ਅੰਦਰ ਬਹੁਤ ਕੁਝ ਹੈ ਜਿਸ ਦੀ ਇੱਕ ਝਲਕ ਇਸ ਪੌੜੀ ਅੰਦਰ ਗੁਰੂ ਸਾਹਿਬ ਨੇ ਪੇਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।